ਜਿਵੇਂ ਰਾਤ ਦੀ ਖਾਮੋਸ਼ੀ ਦੇ ਵਿੱਚ ਤਾਰੇ ਗੱਲਾਂ ਕਰਦੇ ਹਨ, ਤੇ ਉਵੇਂ ਹੀ ਹਜੂਰ ਸਾਹਿਬ ਦੇ ਪ੍ਰਸਿੱਧ ਗੁਰਸਿੱਖ ਬਾਬਾ ਬਲਵਿੰਦਰ ਸਿੰਘ ਜੀ ਨੂੰ ਇੱਕ ਰੋਸ਼ਨੀ ਵਰਗਾ ਸੁਪਨਾ ਆਇਆ। ਸੁਪਨੇ ਦੇ ਵਿੱਚ ਦਰਸ਼ਨ ਹੋਏ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਤੇ ਵਚਨ ਉਚਾਰਿਆ ਕਿ ਪੰਜਾਬ ਦੇ ਲੋਕੋ, ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਭਿਆਨਕ ਬਿਮਾਰੀ ਆਵੇਗੀ, ਤਿਆਰ ਰਹਿਣਾ ਪਰ ਡਰਨਾ ਨਹੀਂ, ਸਿਮਰਨ ਤੇ ਸੇਵਾ ਨਾ ਛੱਡਣਾ। ਸੰਗਤ ਜੀ, ਗੁਰਬਾਣੀ ਸਾਨੂੰ ਯਾਦ ਦਿਵਾਉਂਦੀ ਹੈ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਅਰਥ, ਜੋ ਕੁਝ ਵੀ ਪ੍ਰਭੂ ਕਰਦਾ ਹੈ ਉਸ ਵਿੱਚ ਜੋ ਕਿ ਉਸ ਪਰਮਾਤਮਾ ਦੀ ਰਜ਼ਾ ਦੇ ਨਾਲ ਹੀ ਹੁੰਦਾ ਹੈ, ਪਰ ਮਨੁੱਖਤਾ ਨੂੰ ਇੱਕ ਚੇਤਾਵਨੀ ਵੀ ਮਿਲਦੀ ਹੈ ਕਿ ਜਦੋਂ ਪਾਪ ਵੱਧਦਾ ਹੈ ਤੇ ਉਦੋਂ ਜੋ ਕੀ ਹੈ ਹੰਕਾਰ ਜਿਹੜਾ ਹੈ ਉਹ ਹੋਰ ਜ਼ਿਆਦਾ ਮੋਟਾ ਹੋ ਜਾਂਦਾ। ਹੁਣ ਤੁਸੀਂ ਦੇਖਿਆ ਹੋਣਾ ਕਿ ਇੱਕ ਭਿਆਨਕ ਬਿਮਾਰੀ ਆਈ ਸੀ ਜਿਸ ਨੂੰ ਕਰੋਨਾ ਦੀ ਬਿਮਾਰੀ ਕਿਹਾ ਸੀ, ਪਰ ਹੁਣ ਐਦੋਂ ਵੀ ਭਿਆਨਕ ਬਿਮਾਰੀ ਆ ਰਹੀ ਹੈ ਜਦੋਂ ਬਾਬਾ ਬਲਵਿੰਦਰ ਸਿੰਘ ਜੀ ਨੂੰ ਸੁਪਨਾ ਆਇਆ। ਉਸ ਸੁਪਨੇ ਦੇ ਬਾਰੇ ਅੱਜ ਆਪਾਂ ਜ਼ਿਕਰ ਕਰਾਂਗੇ, ਇਕੱਲੀ ਇਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਅਸੀਂ ਸਾਰੇ ਕਰੋਨਾ ਮਹਾਂਮਾਰੀ ਦੌਰਾਨ ਦੇਖਿਆ ਕਿ ਘਰ ਸੁੰਨੇ ਹੋ ਗਏ, ਗਲੀਆਂ ਨੇ ਚੁੱਪ ਦਾ ਚੋਗਾ ਓੜ੍ਹ ਲਿਆ, ਸਾਹ ਲੈਣ ਦੀ ਕੋਈ ਕਦਰ ਹੋਈ ਤੇ ਸੇਵਾ ਦੀ ਤਾਕਤ ਵੀ ਇੱਕ ਸਮਝ ਆਈ। ਉਸ ਵੇਲੇ ਲੋਕਾਂ ਨੇ ਗੁਰਬਾਣੀ ਨੂੰ ਫੜ ਕੇ ਰੱਖਿਆ, ਲੰਗਰ ਚੱਲਦਾ ਰਿਹਾ, ਰੋਟੀ ਤੇ ਰੂਹ ਦੋਵੇਂ ਮਿਲ ਕੇ ਨਰਮੀ ਬਣ ਗਏ। ਪਰ ਸੁਪਨੇ ਦੇ ਵਿੱਚ ਜੋ ਇਸ ਵਕਤ ਬਹੁਤ ਵੱਡੀ ਚੇਤਾਵਨੀ ਆਈ ਕਿ ਜਦੋਂ ਮਨੁੱਖ ਪਾਪ ਵਧਾਉਂਦਾ ਹੈ ਉਦੋਂ ਝੂਠ ਛਾਂ ਬਣ ਜਾਂਦਾ ਹੈ, ਲਾਲਚ ਧਰਤੀ ਨੂੰ ਵੰਝਲਾ ਕਰ ਦਿੰਦਾ ਹੈ, ਤਾਂ ਕੁਦਰਤ ਆਪਣਾ ਸੰਤੁਲਨ ਵਾਪਸ ਮੰਗਦੀ ਹੈ। ਇਹ ਬਿਮਾਰੀ ਸਿਰਫ ਸਰੀਰ ਦੀ ਨਹੀਂ ਹੋਵੇਗੀ, ਇਹ ਬਿਮਾਰੀ ਅੰਦਰਲੀ ਕਮਜ਼ੋਰੀ, ਸਵਾਰਥ, ਵਿਕਾਰਾਂ ਅਤੇ ਅਨਿਆਂ ਦਾ ਪ੍ਰਤੀਬਿੰਬ ਵੀ ਹੋਵੇਗੀ। ਗੁਰੂ ਸਾਹਿਬ ਬਚਨ ਕਰਦੇ ਹਨ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਰਥ, ਜੇ ਅਸੀਂ ਆਪਣੇ ਅੰਦਰ ਦੀ ਜੋਤ ਜਗਾ ਲਈ, ਕਰੁਣਾ, ਸੱਚ, ਸੇਵਾ ਤੇ ਨਿਮਰਤਾ ਜੀ ਲਈ, ਤਾਂ ਕੋਈ ਵੀ ਅੱਧੜ ਸਾਨੂੰ ਡਿਗਾ ਨਹੀਂ ਸਕਦਾ। ਸੰਗਤ ਜੀ, ਇਹ ਸੁਪਨਾ ਸਾਨੂੰ ਡਰਾਉਣ ਦੇ ਲਈ ਨਹੀਂ, ਸਗੋਂ ਜਗਾਉਣ ਦੇ ਲਈ ਹੈ। ਸਰੀਰ ਦੀ ਸੰਭਾਲ ਕਰੋ, ਮਨੁੱਖਤਾ ਦੀ ਸੇਵਾ ਕਰੋ, ਨਫ਼ਰਤ ਦੀ ਥਾਂ ਪਿਆਰ ਦਿਓ, ਨਾਮ ਜਪੋ ਅਤੇ ਗੁਰੂ ਦੇ ਸਿਧਾਂਤਾਂ ਤੇ ਟਿਕੇ ਰਹੋ।
ਜੇ ਦੋ ਹਜ਼ਾਰ ਛੱਬੀ ਵਿੱਚ ਕੋਈ ਪਰਖ ਵੀ ਆਈ ਤਾਂ ਸਾਡੀ ਏਕਤਾ, ਸਾਡਾ ਸਿਮਰਨ, ਸਾਡੀ ਸੇਵਾ, ਸਾਡੀ ਰੂਹ ਦੀ ਰੋਸ਼ਨੀ ਉਸ ਨੂੰ ਧੂੰਆਂ ਵਾਂਗ ਹਵਾ ਵਿੱਚ ਗਵਾਚ ਦੇਵੇਗੀ। ਤੇ ਅੰਤ ਵੇਲੇ ਇਹੀ ਬੇਨਤੀ ਹੈ ਕਿ ਡਰ ਨਹੀਂ, ਪਰ ਧਿਆਨ ਜ਼ਰੂਰ ਰੱਖੀਏ, ਅੰਧ ਵਿਸ਼ਵਾਸ ਨਹੀਂ, ਆਤਮ ਵਿਸ਼ਵਾਸੀ ਜ਼ਰੂਰ ਬਣੀਏ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ।